ਪੋਦੇਚਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਟੀਮ ਜਿਹੜੇ ਫਿਊਜ ਆ ਉਹ ਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵਿੰਦਰ ਸਿੰਘ ਸੀ ਦਾ ਇੱਕ ਗੁਰਦੀ ਡੀਪੀ ਸੀ ਸੀਗਾ ਤੇ ਐਂਡ ਉਸ ਤੋਂ 라ਵਾ ਇੱਕ ਜਗਵਿੰਦਰ ਸਿੰਘ ਇਹ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘ ਦਾ ਹਰਜਿੰਦਰ ਸਿੰਘ ਐਲੀਸ ਜਿੰਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਰੰਜਿਸ਼ ਐਸੇ 딜 ਲੈਣ ਦੇ ਨੂੰ ਲੈ ਕੇ ਜਾਂਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਇਹ ਐਕਸ਼ਨ ਲਿਆ ਪਰ ਜਿਹੜੇ ਲੋਕ ਧਰਮੇਤੇ ਬੈਠੇ ਆ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਨੂੰ ਪਤਾ ਲੱਗਿਆ ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ ਨਹੀਂ ਅਕਿਊਜ਼ ਆਸੀ ਅਕਿਊਜ਼ ਨੂੰ ਰੈਸਟ ਕੀਤਾ ਮੰਨੋ ਪ੍ਰਾਈਮ ਆਫਿਸਿੰਗ ਕੋਸ਼ਿਸ਼ਾਂ ਨਹੀਂ ਕਰੀਏ ਆ ਅੱਜ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ ਕਿਉਂਕਿ ਇਹ ਜਿਹੜਾ ਮੰਨਣ ਵਾਲਾ ਸੀਗਾ ਐਕਟੀਵਿਸਟਿਕਾ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਹੈ ਇੱਕ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਜਿਹਨੂੰ ਰੈਸਟ ਕੀਤਾ ਉਹਦੇ ਨਾਲ ਪੁਸ਼ਟਾਚ ਕਰੀਏ ਐਂਡ ਅਜੇ ਇਹਨੂੰ ਪੇਸ਼ ਕਰਾਂਗੇ ਪੁਲਿਸ ਰਿਮਾਂਡ ਤੇ ਲੈਵਾਂਗੇ ਡੂੰਗਾ ਇਹਨਾਂ ਨੂੰ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਜੀ ਇਹ ਗੱਲ ਪੈਸੇ ਦੀ ਆਪਾਂ ਜਿੱ ਕਹੀ ਹੈ ਐਗਜ਼ੈਕਟ ਤੋ ਨਹੀਂ ਕਹਿ ਸਕਦੇ ਲੇਕਿਨ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ ਉਸ ਦੌਰਾਨ ਇਹਨਾਂ ਦੀ ਉੱਥੇ ਗਲਵਾਤ ਹੋਈ ਐ ਐਂਡ ਇਹਦੇ ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ ਪੁਲਿਸ ਉਹਦਾ ਨਾਮ ਵੀ ਲੈ ਸਕਦੀ ਬਿਕੋਜ਼ ਆਫ ਸਿਕਿਉਰਿਟੀ ਰੀਜ਼ਨ ਉਹਦੇ ਸਾਹਮਣੇ ਸਰ ਜਦੋਂ ਗੋਲੀ ਮਾਰੀ ਗਈ ਐ ਕਿਸੇ ਪ੍ਰਕਾਰ ਦਾ ਵਿਕ ਕਹਿੰਦੇ ਕਿ ਛੋਟਾ ਮੋਟਾ ਨਸ਼ਾ ਕਰਦਾ ਸੀ ਅਸੀਂ ਐਸੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ ਉਹ ਅਸੀਂ ਸਾਰਾ ਤੁਹਾਨੂੰ ਕਰਾਨਗੇ ਕੀ ਨਾ ਮੈਡੀਕਲ ਵਗੈਰਾ ਕਰਾਨਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈ ਸੈਕਿੰਡ ਵਨ ਇੱਕ ਚੀਜ਼ ਐਸੀ ਕੀ ਕਿ ਉਹਦਾ ਪੁਲਿਸ ਨੇ ਇਸਾ ਲਾਇਸੈਂਸ ਜਾਂਸ ਨਾਲ ਲਾਇਸੈਂਸ ਜਮ੍ਹਾਂ ਕਰਾ ਲਿਆ ਇਹ ਬਿਲਕੁਲ ਬੇਬੁਨੀ ਆਦੀ ਗੱਲ ਹੈਗੀ ਐ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਹਨੇ 2025 ਚ ਡੀਸੀ ਸਾਹਿਬ ਨੂੰ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ ਵੇਚਣਾ ਚਾਹੁੰਦਾ ਸੀਗਾ ਉਹ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚ ਹੈਗਾ ਨਹੀਂ ਵੈਪਨ ਮਾਸਟਰੀਸ ਨੇ ਅਪਲਾਈ ਕੀਤਾ ਪਰ ਇੱਕ ਗੱਲ ਹੋਰ ਇਹਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕ ਗੱਲ ਹੋਰ ਸਾਹਮਣੇ ਆ ਗਈ ਹੈ ਜੀ ਕਹਿੰਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਵੀ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨਹੀਂ ਪ੍ਰੋਡਕਸ਼ਨ ਵਾਲੀ ਜੇ ਆਪਾਂ ਇਹੋ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾ ਦੇ ਨਾਲ ਇਹਨਾਂ ਦਾ ਅਪਸ਼ਰੀ ਹੋਇਆ ਇਹਦੇ ਨਾਲ ਹੀ ਰਹਿੰਦੇ ਸੀ ਕਿ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨਾਂ ਦੇ ਸੱਡਨ ਨ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦੇ ਵਿੱਚ ਹੋਇਆ ਇਹ ਮੈਨਰ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਦੱਸਣਗੇ ਬਟ ਜੋ ਪ੍ਰਾਈਮਰ ਫੇਸਿਸ ਜੋ ਦੇਖਣੇ ਬਲੇ ਇਹਦੇ ਨਾਲ ਦੇ ਬੰਦੇ ਸੀ ਸਰ ਤੋ ਕਿਸੇ ਦਾ ਵੀ ਮਤਲਬ ਕੋਈ ਪਰ ਐਪਲੀਕੇਸ਼ਨ ਪ੍ਰੋਟੈਕਸ਼ਨ ਲਈ ਦਿੱਤੀ ਗਈ ਸੀ ਇਹਨਾਂ ਦੇ ਲੋਕਾਂ ਨੂੰ ਅਜੂ ਸੱਚ ਆਪਣੇ ਕੋਲ ਵੈਰੀਫਾਈ ਕਰਨਗੇ ਸਰ ਇੱਕ ਇੱਕਲ ਹੀ ਹੈ ਇੱਕ ਜਿਹੜਾ ਜਿਹੜੀਆਂ ਹਥਿਆਰ ਨਾਲ ਵਿੱਚ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀ ਜਸਵਿੰਦਰ ਸੀ ਉਹਨੂੰ ਵੀ ਅਸੀਂ ਰੈਸਟ ਕੀਤਾ ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਵਿੱਚ ਫਿਲਹਾਲ ਅਸੀਂ 3 ਜਿਹੜੇ ਜੋ ਕਿਉਂ ਜੇ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਵਿੱਚ ਜੋ ਵੀ ਚੀਜ਼ ਹੋਊਗੀ ਉਹ ਤੁਹਾਡੇ ਨਾਲ ਅਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਜਾਉਣਾ ਇਹ ਕੱਲ ਅਸੀਂ ਦੋ ਅਸੀਂ ਲੋਕਲੀ ਇੱਥੇ ਅਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਈਪਰ ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ ਇੱਕ ਤੁਸੀਂ ਕਿਹਨੂੰ ਕੋਈ ਨਾਮ ਲੈ ਕੇ ਆਏ ਅਸੀਂ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਆ ਤਿੰਨਾਂ ਦੀ ਦੋਵਾਂ ਦਾ ਜਿਹੜੀ ਸੀਗਾ ਫੈਮਿਲੀ ਨੇ ਦੋਵਾਂ ਦਾ ਨਾਮ ਲਿਖਵਾਇਆ ਸੀਗਾ ਡੀਪੀ ਦਾ ਐਂਡ ਤੇ ਜਿਹੜਾ ਮੇਨ ਜਿੰਦਰ ਜਿੰਦਰ ਦਾ ਐਂਡ ਸੈਕਿੰਡ ਵਨ ਏਸੀ ਦਾ ਇਹ ਨਾਲ ਵੈਪਨ ਲੈਣ ਉਥੋਂ ਗਿਆ ਸੀ ਇਹਦੇ ਨਾਲ ਗਿਆ ਸੀ ਤਾਂ ਬਾਕੀ ਇਨਵੈਸਟੀਗੇਸ਼ਨ ਹੋਊਗੀ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਅਸੋਸੀਏਟ ਕਿੰਨੇ ਦਿਨ ਹੋਏ ਸੀ ਵੈਪਨ ਲੈਣ ਦੇ ਉਹਨਾਂ ਨੂੰ ਹੁਣ 10-15 ਦਿਨ ਪਹਿਲੇ ਇਹ ਤਿੰਨੇ ਬੰਦੇ ਕੋਈ ਇਹ ਕੋਈ ਗੱਲ ਸਾਹਮਣੇ ਪਲੈਨਿੰਗ ਕਦੋਂ ਦਾ ਚੱਲ ਰਹੀ ਸੀ ਨਹੀਂ ਅੱਭੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅਜੇ 15 20 ਮਿੰਟ ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸੀ ਦੀ ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉਹ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਣੀ ਵਾਇਰਲ ਦੁਬਾਰਾ ਹੋ ਰਹੀ ਹੈ ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ ਦੇਖ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਏ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਸ ਕਰੋ ਐਕਿਊਜ਼ ਸਾਡੇ ਕੋਲੇ ਹੈਗਾ ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਸ਼ਟਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਹੈਗੀ ਤੁਹਾਡੇ ਨਾਲ ਅਸੀਂ 60000 ਤੋਂ ਦੋ ਰਾਉਂਡ ਫਾਇਰ ਹੋਇਆ ਜੀ ਕੁਝ ਪਤਾ ਇੱਕ ਹੀ ਰਾਉਂਡ ਹੋਇਆ ਜਿਹੜਾ ਜਗENDER ਸਿੰਘ ਸੈਣਾ ਪਿੰਡ ਦਾ ਹੀ ਸੀ ਗੋਲੀ ਜਗENDER ਸਿੰਘ ਨੇ ਵਜੀ ਉਹਨੂੰ ਉਹ ਗੋਲੀ ਇੱਧਰ ਵਜੀ ਤੇ ਇੱਧਰ ਲਿਖਿਆ ਮੈਡੀਕਲ ਰਿਪੋਰਟ ਵਿੱਚ ਆ ਜੀ ਇੱਕ ਸਰ ਜਿਹੜਾ ਜਗENDER ਸਿੰਘ ਉਹ ਇਸੇ ਹੀ ਪਿੰਡ ਦਾ ਹੀ ਹਾਂਜੀ ਜੀ ਸੈਣਾ ਪਿੰਡ ਦਾ ਸਾਡੇ ਦੋਸ਼ੇ ਇਸੇ ਪਿੰਡ ਦੇ ਜ Thank you. Thank you, so much. Thank you so much. Thank you so much. Thank you so much.